ਉਹੀ ਨਹੀਂ ਪਣੀ ਕਈ ਨਾ ਕੋਈ ਕੋਈ ਕੋਣੋ ਸਿੱਧਾ ਗੋਲ ਮਾਰਦਾ ਹਾਂ ਜੀ ਮਰਦਾ ਸਾਡੇ ਬੇਟੇ ਦਾ ਕਤਲ ਹੋਇਆ ਜੀ ਮਰਡਰ ਹੋਇਆ ਅਸੀਂ ਉਸ ਦੀ ਬੋਡੀ ਵੇਖਣ ਆਏ ਆ ਉਹ 19 ਤਰੀਕ ਤੋਂ ਲਾਪਤਾ ਸੀ ਉਹ ਦਿਨਾਂ ਨੂੰ ਹਸਪੀਟਲ ਸੀ ਸਕਾਟ ਚ ਤੇ ਉਹ ਉਥੇ ਉਹਨਾਂ ਦੀ ਦੇਖਭਾਲ ਦੀ ਉਹਨਾਂ ਦੇ ਨਾਲ ਰਹਿੰਦਾ ਸੀਗਾ ਤੇ ਉਹ 19 ਤਰੀਕ ਨੂੰ 4 ਵਜੇ ਮਤਲਬ ਗਾਇਬ ਹੋ ਗਿਆ ਤੇ ਉਹਦੀ ਮਤਲਬ ਸਾਨੂੰ ਬੋਡੀ ਵਗੈਰਾ ਕੁਝ ਨਹੀਂ ਮਿਲ ਰਿਆ ਸੀ ਕੋਈ ਉਹਦਾਤਾ ਪਤਾ ਨਹੀਂ ਫੋਨਸ ਵਿੱਚੋਂ ਹੋ ਗਿਆ ਇੱਥੋਂ ਬਾਅਦ ਚਲੋ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਉਹ ਕਿਹੜਾ ਥਾਣਾ ਸੀਗਾ ਮੁਕਮ ਮੁਕਮਪੁਰਾ ਇਹਨਾਂ ਨੇ ਉਥੇ ਬੋਡੀ ਮੈਨਾਂ ਕੋਈ ਕਾਰਵਾਈ ਨਹੀਂ ਕੀਤੀ ਸਾਨੂੰ ਸਾਡੇ ਤੱਕ ਪਹੁੰਚ ਕਰਨ ਦੀ ਅਪਰੋਚ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਸਾਡੇ ਵੀ ਘਰ ਦੇ ਪੰਜਾਬ ਉਸੇ ਚ ਆ ਉਹਨਾਂ ਨੇ ਆਪਣੀ ਹਿੰਮਤ ਨਾਲ ਚਲੋ ਪਤਾ ਪੁਤਾ ਕਰਾਇਆ ਗਰੁੱਪ ਦੇ ਵਿੱਚ ਫੋਟੋ ਆਈ ਫੇਰ ਆਈ ਫੇਰ ਸਾਨੂੰ ਪਤਾ ਲੱਗਿਆ ਸਾਰੇ ਹੀ ਆਏ ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਸਾਨੂੰ 174 ਦੀ ਕਾਰਵਾਈ ਲਾ ਕੇ ਅਮ ਚਲੇ ਜੋ ਸਾਡੀ ਸੁਣਦੇ ਨਹੀਂ ਐਸਾ ਹੀ ਸਾਬ ਨਾ ਐਸੇ ਚੋ ਸਾਬ ਬਿਲਕੁਲ ਨਹੀਂ ਸੁਣ ਰਹੇ ਸੀ ਸਾਡੀ ਸਾਨੂੰ ਕਹਿੰਦੇ ਬੱਚੇ ਦੀ ਬਾਡੀ ਦੇ ਉੱਤੇ ਇੱਕ ਖਰੋਚ ਨਹੀਂ ਹੈਗੀ ਉਹਦਾ ਕੋਈ ਕਤਲ ਨਹੀਂ ਹੋਇਆ ਜਦ ਕੀ ਉਥੇ ਇੱਕ ਮੁੰਡਾ ਸੀਗਾ ਸਾਹਮਣੇ ਕੋਠੀ ਦੇ ਵਿੱਚ ਪੇਂਟ ਕਰ ਰਿਹਾ ਸੀਗਾ ਉਹਨੇ ਦੱਸਿਆ ਉਹ ਪੇਂਟ ਕਰ ਰਿਹਾ ਉਹਨੇ ਕਹਿੰਦਾ ਤਿੰਨ ਜਣਿਆਂ ਨੇ ਉਹਨੂੰ ਮਾਰਿਆ ਤਿੰਨ ਬੰਦੇ ਉਹਨੂੰ ਮਾਰ ਰਹੇ ਸੀਗੇ ਮਾਰ ਕੇ ਬਾਅਦ ਚ ਧੂਕ ਕੇ ਚੁੱਕ ਕੇ ਉਥੇ ਸੁਨਸਾਨ ਗੰਦੀ ਜੀ ਜਗ੍ਹਾ ਤੇ ਢੋੜ ਕੇ ਵੀ ਨਸ਼ੇ ਪशे ਦਾ ਨਾਂ ਲੱਗ ਜਾਏਗਾ ਮਤਲਬ ਇਦਾਂ ਦਾ ਕੁਝ ਘਰਾਰ ਕਰ ਦੇਣਗੇ ਨਹੀਂ ਬਿਲਕੁਲ ਨਹੀਂ ਜੀ ਉਹਨਾਂ ਦੇ ਨਾਮ ਲੈ ਮਮੀ ਪਾਪਾ ਰਾਦਰ ਸਵਾਮੀ ਨੇ ਬੱਚਾ ਬਿਲਕੁਲ ਇਹ ਹੋ ਜਾਣੀ ਹੈ ਜੋ 19 ਸਾਲ ਦਾ ਬੱਚਾ ਸੀਗਾ ਤੇ ਉਹਨੂੰ ਉੱਥੇ ਸੁੱਟ ਗਏ ਤੇ ਉਸ ਤੋਂ ਬਾਅਦ ਇਹਨਾਂ ਨੇ ਸਰਨੇ ਕਹਿਤਾ ਕਿ ਉਹਦੀ ਸਰੀਰ ਦੀ ਕੋਈ ਖੋਜ ਨਹੀਂ ਹੈ ਕਿ ਆਪੀ ਐਫ ਆਰ ਕਰੋ ਅਸੀਂ ਆਏ ਆ ਤੇ ਤੁਸੀਂ ਐਫ ਆਰ ਕਰੋ ਦਰਜ ਉਹਨਾਂ ਦੇ ਖਿਲਾਫ ਜਿਹੜੇ ਤਿੰਨ ਬੰਦਿਆਂ ਨੇ ਕਤਲ ਕੀਤਾ ਇਹ ਕਹਿੰਦੇ ਕਿ ਮਤਲਬ ਉਹਦੀ ਬੋਡੀ ਤੇ ਕੋਈ ਖੋਜ ਨਹੀਂ ਹੈਗੀ ਤੇ ਹੁਣ ਤੁਹਾਨੂੰ ਮੈਂ ਅੰਦਰ ਜਾ ਕੇ ਵਿਖਾਉਣੀ ਆ ਅਸੀਂ ਇੱਥੇ ਆਏ ਆ ਆਣ ਕੇ ਦੇਖੋ ਬੱਚੇ ਦੀ ਕੰਨ ਦੇ ਵਿੱਚੋਂ ਨੱਕ ਦੇ ਵਿੱਚੋਂ ਕਿੰਨੀ ਬਲੀਡਿੰਗ ਹੋਈ ਆ ਹੱਥਾਂ ਦੇ ਵਿੱਚੋਂ ਨੀਲ ਹਾਂਜੀ ਉਹਨਾਂ ਦੀ ਰੰਜਿਸ਼ ਹੈਗੀ ਜੀ ਉਹ ਰੰਗীনਪੁਰ ਦੇ ਲਾਗੇ ਰੰਗীনਪੁਰ ਪਿੰਡ ਆ ਉਹਨਾਂ ਦਾ ਰੰਜਿਸ਼ ਸੀ ਉਹਨਾਂ ਮੁੰਡਿਆਂ ਦੇ ਨਾਲ ਇਹਨਾਂ ਦੀ ਸਾਨੂੰ ਸ਼ੱਕ ਹੈ ਕਿ ਉਹਨਾਂ ਨੇ ਹਾਂਜੀ ਕਲੀਅਰ ਹੈ ਸ਼ੱਕ ਕੋਈ ਨਹੀਂ ਜੀ ਕਲੀਅਰ ਆ ਉਹਨਾਂ ਨੇ ਮਾਰਿਆ ਜੀ ਸਾਡਾ ਮੁੰਡਾ ਦੇ ਰਹੇ ਉਹ ਵੀ ਦੱਸ ਦੋ ਜੀ ਅਸੀਂ ਸਾਡਾ ਮਨ ਕਹਿੰਦੇ ਤੁਹਾਨੂੰ ਦੇਣੀ ਪੈਣੀ ਆ ਗਵਾਹੀ ਤੁਸੀਂ ਮੁੱਕਰ ਜੇ ਐਸਾ ਹੀ ਸਾਹਿਬ ਜਿਹੜੇ ਆਏ ਨੇ ਸਰ ਇਹ ਕਹਿੰਦੇ ਆ ਜਦੋਂ ਸਾਡਾ ਐਵਿਡੈਂਸ ਬਣ ਗਿਆ ਮੁੰਡਿਆਂ ਨੇ ਸਾਨੂੰ ਸਾਹਮਣੇ ਦੱਸਿਆ ਕਿ ਤੁਹਾਡੇ ਬੇਟੇ ਨੂੰ ਇਦਾਂ ਕਤਲ ਕਰ ਰਹੇ ਸੀ ਅਸੀਂ ਉੱਤੋਂ ਵੇਖਿਆ ਇਹ ਸਰ ਇਹਨਾਂ ਨੇ ਕੋਈ ਨਹੀਂ ਕਾਰਵਾਈ ਕੀਤੀ ਅਹੀਂ ਆਪਣੇ ਤੌਰ ਤੇ ਡਿਪਟੀ ਸਰਦੀਪ ਰਿਕੁਐਸਟ ਕਰਵਾ ਕੇ ਦੁਬਾਰਾ ਕਾਰਵਾਈ ਕਰਵਾਈ ਵੀ ਤੁਸੀਂ ਕੈਮਰੇ ਦੇਖੋ ਲੱਗੇ ਦੁਕਾਨਾ ਚੈੱਕ ਅਪ ਹੈ ਨਾ ਕਰੋ ਚਲੋ ਇਹ ਗਏ ਨਾਲ ਤੇ ਉੱਥੇ ਪਤਾ ਚੱਲਿਆ ਤੇ ਇਹ ਉਹਨਾਂ ਨੂੰ ਕਹਿੰਦੇ ਆ ਡਰਾ ਰਹੇ ਨੇ ਐਸੇ ਸਾਹਿਬ ਤੁਹਾਨੂੰ ਗੁਆਇ ਤੇ ਆਉਣਾ ਪੈਣਾ ਤੁਹਾਨੂੰ ਗੁਆਇ ਤੇ ਆਉਣਾ ਪੈਣਾ ਉਹ ਦਿਹਾੜੀ ਦਾ ਬੰਦਾ ਤੇ ਆਪੇ ਡਰੂਗਾ ਕਿ ਮੈਂ ਪੁੱਛ ਦੇ ਚੰ ਜੜ ਕਿਉਂ ਪੈਣਾ ਵਾ ਕਿਤੇ ਡੈਥ ਹੋਈ ਤੁਹਾਡੇ ਕੀ ਲੱਗਦਾ ਮੇਰਾ ਉਹ ਆਪਣੇ ਮਾਂ ਜੀ ਬੇਟਾ ਸੱਡਾ ਉਹ ਮੰਗ ਸਾਡੀ ਨੂੰ ਇਨਸਾਫ ਦਿੱਤਾ ਜਾਏ ਜੀ ਸਰ ਵਾਰਨ ਦੀ ਕਾਰਵਾਈ ਕੀਤੀ ਜਾਏ ਉਹਤੇ ਮੇਰੇ ਨਾਲ ਭਾਂਜੇ ਦਾ ਮਰਡਰ ਹੋ ਗਿਆ ਕਤਲ ਹੋ ਗਿਆ ਉਹਦੇ ਕਰਨ ਅਸੀਂ ਆਪਣੇ ਭਾਂਜੇ ਦੀ ਇੱਥੇ ਲਾਸ਼ ਹੈ ਤੇ ਉਹ ਵੇਖਣ ਆਏ ਹਾਂ ਤੇ ਉਹਦੀ ਮੇਰੇ ਭਾਂਜੇ ਦੀ ਲਾਸ਼ ਹੈ ਭਾਂਜਾ ਜੀ ਅਸੀਂ ਆਪਣੇ ਘਰੇ ਪਾਲਿਆ ਪੁੱਤਾਂ ਵਾਂਗੂ ਪਾਲਿਆ ਉਹਦਾ ਡੈਡੀ ਫੌਜ ਚ ਆ ਉਹ ਰਹਿੰਦੇ ਜੀਤੋ ਸਰਜੇ ਹੀ ਪਿੰਡ ਉਹਨਾਂ ਦਾ ਜੀਤੋ ਸਰਜਾ ਕਿ ਕਾਰਨ ਕੀ ਹੋਇਆ ਜਿੱਦਾਂ ਬਹੁਤ ਉਹ ਇਹ ਤੇ ਨਾ ਮੇਰੇ ਪਿਤਾ ਜੀ ਹਸਪਤਾਲ ਦਾਖਲ ਨੇ ਸਕੋਟ ਦੇ ਵਿੱਚ ਫੋਟੀ ਦੇ ਵਿੱਚ ਇਥੇ ਅੰਮ੍ਰਿਤਸਰ ਤੇ ਵੇਰਕਾ ਚੌਂਕ ਦੇ ਵਿੱਚ ਹਸਪਤਾਲ ਆ ਉੱਥੇ ਦਾਖਲੇ ਸੀ ਮੇਰੇ ਪਿਤਾ ਜੀ ਤੇ ਉਹ ਇਹਨਾਂ ਕੋਲ ਸੇਵਾ ਵਾਸਤੇ ਆਇਆ ਸੀ ਇੱਕ ਦਿਨ ਵਾਸਤੇ ਦੋ ਦਿਨ ਵਾਸਤੇ ਉਹ ਇਹਨਾਂ ਮੁੰਡਿਆਂ ਨੂੰ ਪਤਾ ਲੱਗ ਗਿਆ ਕਿ ਇਹ ਹਸਪਤਾਲ ਦੇ ਵਿੱਚ ਆ ਉਹਨੂੰ ਕਿਸੇ ਨਾ ਕਿਸੇ ਬਹਾਨੇ ਬੁਲਾ ਲਿਆ ਬੁਲਾਇਆ ਗਿਆ ਬੁਲਾਇਆ ਗਿਆ ਤੇ ਉਹਨੂੰ ਇਹਨਾਂ ਨੇ ਹਾਂ ਰੰਜੀਤ ਇਹਨਾਂ ਦੀ ਆਪਸ ਵਿੱਚ ਪਹਿਲਾਂ ਮੁੰਡਿਆਂ ਇਹਨਾਂ ਨੇ ਉਹ ਮੇਰੇ ਪਿਤਾ ਜੀ ਦੇ ਕੋਲ ਰਹਿੰਦਾ ਸੀ ਦੋ ਦਿਨ ਹੋ ਗਏ ਸੀ ਉਹਨੂੰ ਰਹਿੰਦੇ ਨੂੰ ਇਹ ਉਹ 19 ਤਰੀਕ ਤੇ 19 ਤਰੀਕ ਤੇ ਇਹਨਾਂ ਦੇ ਕਾਬੂ ਆ ਗਿਆ ਉਹ ਉਹਨਾਂ ਕਿਤੇ ਪਤਾ ਨਹੀਂ ਕਿਹੇ ਮੁੰਡੇ ਨੇ ਉਹਨੂੰ ਬੁਲਾਇਆ ਦੋ ਨਾਮਜਨਤੀ ਮੁੰਡੇ ਨੇ ਇੱਕ ਅਣਸ਼ਾਤਾ ਮੁੰਡਾ ਹੈ ਕਾਰਵਾਈ ਇਹ ਕਹਿੰਦੇ ਵੀ ਉਹਦੀ ਬਾਡੀ ਤੇ ਕੋਈ ਨਿਸ਼ਾਨ ਹੈ ਨਹੀਂਗਾ ਉਹਦੇ ਕੋਈ ਉਹਦੇ ਨਹੀਂ ਮਰਡਰ ਨਹੀਂ ਹੋਇਆ ਬੰਦਿਆਂ ਨੇ ਉੱਤੋਂ ਵੇਖਿਆ ਆ ਕੋਠੀ ਤੋਂ ਉਹ ਰੰਗ ਵਾਲੇ ਬੰਦੇ ਹੀ ਮੁੰਡੇ ਰੰਗ ਕਰਦੇ ਕਹਿੰਦੇ ਇਹ ਚਾਰ ਜਣੇ ਹੀ ਇਹ ਇਹਨੂੰ ਦੋਹਾਂ ਹੱਥਾਂ ਨਾਲ ਫੜ ਕੇ ਤੋਂ ਇੱਥੇ ਲਿਆਂਦਾ ਜੰਗਲ 'ਚ ਤੇ ਇੱਥੇ ਕਹਿੰਦੇ ਵੀ ਮੁੜ ਕੇ ਇਹਦੀ ਛਾਤੀ ਤੇ ਜਿੱਥੇ ਇਹਦਾ ਪ੍ਰਸ਼ਨ ਗੋਲੀ ਵੱਜੀ ਹੀ ਇਹਦੇ ਪਹਿਲਾਂ ਗੋਲੀ ਬਿਮਾਰੀ ਉਹਨਾਂ ਨੇ ਕੋਈ ਛਾਤੀ ਤੇ ਗੋਲੀ ਵੱਜੀ ਹੀ ਤੇ ਉਹ ਅੱਗੇ ਪਿੱਛੇ ਗੋਲੀ ਲੰਗੀ ਹੀ ਅੱਗੋਂ ਵੱਜ ਕੇ ਪਿੱਛੇ ਲੰਗੀ ਉੱਥੇ ਕਹਿੰਦਾ ਹੈ ਉੱਤੋਂ ਵੇਖਦੇ ਹਨ ਪੇਤਰਾਂ ਇਤਰਾ ਇਤਰਾ ਮਾਰਦੇ ਰਹੇ ਤੇ ਇਹਦੇ ਜੇਬ 'ਚ ਜਿੰਨੇ ਮਰ ਗਿਆ ਇਹਦੇ ਜੇਬ 'ਚ ਜਿੰਨੇ ਪੈਸੇ ਸੀ 5-6000 ਰੁਪਈਆ ਸੀ ਇਹਦਾ ਕੜਾ ਪਾਇਆ ਹੋਇਆ ਸੀ ਕੜਾ ਵੀ ਲਾ ਕੇ ਲਾ ਕੇ ਇਹਦਾ ਮੋਬਾਈਲ ਵੀ ਲਾ ਕੇ ਉਹੀ ਜਿਨ੍ਹਾਂ ਨੇ ਮਾਰਿਆ ਤਿੰਨ ਜਣੇ ਆ ਉਹ ਮ ਨੇ ਉਹਨਾਂ ਦੇ ਪਿਤਾ ਜੀ ਨੂੰ ਨਾਂ ਦਾ ਪਤਾ ਹੈ ਜਿਨ੍ਹਾਂ ਨੇ ਇਹਨਾਂ ਦੇ ਘਰੇ ਵੀ ਇਹ ਪ੍ਰਸ਼ਾਸਨ ਹੈ ਵੀ ਸਾਡੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਸਾਰੇ ਇਹਨਾਂ ਦੀ 302 ਲੱਗਦੀ ਹੈ 302 ਲਾਈ ਜਾਏ ਮੇਰਾ ਨਾਮ ਨਵਤੇਸ ਸਿੰਘ ਐਸੀ ਹੈ ਇਹ ਮੈਂ ਮੁੰਡਾ ਹੀ ਆਪਣਾ ਸਰਨਪ੍ਰੀਤ ਸਿੰਘ ਤੇ ਆਪਣੇ ਇਹਦੀ ਲਵਾਸ ਹਾਲਤ ਵਿੱਚ ਲਾਸ਼ ਮਿਲੀ ਠੀਕ ਹੈ ਤੇ ਉਹ ਅੱਜ ਮੈਂ ਕਹਿੰਦੇ ਰੱਖੀ 20 ਘੰਟੇ ਬਾਅਦ ਦੀ ਅੱਜ ਡਾਂਟ ਰੰਗ ਬੋਰਡ ਬਣਾ ਕੇ ਤੇ ਮੈਡੀਕਲ ਕਰਾ ਰਹੇ ਹਾਂ ਪੱਟਾ ਦੇ ਦਿੱਤਾ ਸੀ ਠੀਕ ਹੈ ਕਿਰਾਮ ਜੀ ਸਰਨਪ੍ਰੀਤ ਸਿੰਘ ਕਿੰਨੀ ਉਮਰ 19 ਸਾਲ ਮੇਰਾ ਉਹ ਲਵਾਰ ਸਾਹਿਬ ਤੋਂ ਲਾਸਟ ਮਿਲੀ ਸੀ ਉਦੋਂ ਕੋਈ ਨਹੀਂ ਪਤਾ ਤਾਂ ਇਹਦੇ ਬਾਅਦ ਵਿੱਚ ਹੁਣ ਤਸਦੀਕ ਹੋਇਆ ਕਿ ਇਹ ਕਰਦਿਆਂ ਨੇ ਇਹਨਾਂ ਨੇ ਕਿਹਾ ਸਾਡੀ ਲਗੜਾ ਹਟਾ ਤੇ ਸਾਡੇ ਮੁੰਡੇ ਨੂੰ ਉਸਦਾ ਮਾਰਕੀਟ ਮਾਰਿਆ ਹੋਵੇ ਜਮਾਕ ਸੋਟਾ ਇਹ ਵੀ ਤਰੀਕ ਦੀ ਗੱਲ ਹੈ